ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਹੀ, ਤੇ ਤੁਹਾਡੇ ਚੈਨਲ ਤੇ ਤੁਹਾਡਾ ਹੀ ਸਵਾਗਤ ਹੈ ਵੀਰੇ ਸਾਰਿਆਂ ਦਾ, ਤੇ ਸਾਡਾ ਵੀ ਸਵਾਗਤ ਆ। ਤੇ ਆਪਾਂ ਅੱਜ ਗੱਲ ਕਰਾਂਗੇ, ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਆਇਆ ਗੈਰੀ ਸੰਧੂ ਵੀਰੇ ਦਾ ਸ਼ਾਇਦ ਕਹਿੰਦੇ ਤਲਾਕ ਹੋ ਗਿਆ ਜਾਂ ਕੁਛ ਵੀ ਹੋ ਗਿਆ ਵਾ, ਤੇ YouTube ਤੇ ਆਪਾਂ ਵੀਡੀਓ ਕੱਢੀ ਹੋਈ ਆ, ਅੱਗੇ ਹੀ ਪਈ ਆ, ਆਪਾਂ ਤੁਹਾਡੇ ਨਾਲ ਹੀ ਦੇਖਾਂਗੇ ਵੀਡੀਓ, ਠੀਕ ਆ। ਇਸ ਕਰਕੇ ਅਸੀਂ ਦੇਖੀ ਨਹੀਂ ਕਿ ਤੁਹਾਡੇ ਨਾਲ ਦੇਖਿਆ, ਰਿਐਕਸ਼ਨ ਜੇ ਘੈਂਟ ਆ ਜਾਂਦੇ ਨੇ। ਤੇ ਬਾਈ ਬਣ ਕੇ ਮੀਟਰ ਕੋ ਖੀਚ ਕੇ ਰੱਖੋ, ਉਹ ਸਬਸਕ੍ਰਾਈਬ ਕਰ ਦਿਆ ਕਰੋ, ਪੈਸੇ ਥੋੜ੍ਹੇ ਬਹੁਤ ਤੁਹਾਨੂੰ ਪਤਾ ਲੋੜ ਆ ਹਜੇ ਭਰਾਵਾ, ਬਾਹਰ ਵੀ ਜਾਣਾ ਵਾ ਇਹਨਾਂ ਨੇ ਟੱਟੀ ਬੈਠਣ। ਤੇ ਸਹੀ ਗੱਲ ਆ ਨਾ। ਚਲੋ ਵੀ ਲਾਈਏ ਹੁਣ ਆਪਾਂ ਵੀਡੀਓ।
ਮੈਂ ਵੈਸੇ ਪਹਿਲਾਂ ਵਿੱਚ ਕਿ ਮੇਰਾ ਵਿਆਹ ਹੋ ਗਿਆ ਸੀ, ਹੁਣ ਮੈਂ ਫੇਰ ਕੁਆਰਾ ਹੀ ਆ।
ਹੋ ਗਿਆ ਬਾਈ, ਸ਼ਾਇਦ ਤਲਾਕ ਹੋ ਗਿਆ ਵਾ ਬਾਈ ਦਾ।
ਤੇ
ਇਹ ਸਰਟੀਫਿਕੇਟ ਨਹੀਂ ਦੇ ਰਹੇ ਅਸੀਂ ਕਿਸੇ, ਹਨਾ, ਸਰਟੀਫਿਕੇਟ ਨਾ ਸਮਝਿਓ, ਕੀ ਪਤਾ ਯਾਰ ਬਾਈ ਫਿਰ ਬਣ ਜੇ ਜੋੜੀ ਇਹਨਾਂ ਦੀ ਬਾਈ ਉਹਨਾਂ ਦੀ, ਤੇ ਬਣਨੀ ਵੀ ਚਾਹੀਦੀ ਯਾਰ। ਇਹ ਬਹੁਤ ਘੈਂਟ ਬੰਦਾ, ਇੰਨਾ ਹਸਮੁਖ ਆ ਬਾਈ, ਇਹ ਹਸਾਉਂਦੇ ਰਹਿੰਦਾ। ਤੁਸੀਂ ਇਹਦੇ ਲਾਈਵ ਲੂਵ ਦੇਖੋਗੇ ਨਾ ਇੰਸਟਾਗ੍ਰਾਮ ਵਾਲੇ, ਬੜੀਆਂ ਘੈਂਟ ਘੈਂਟ ਚੀਜ਼ਾਂ ਕਹਿੰਦਾ, ਜੋ ਮੂੰਹ 'ਚ ਆਉਂਦਾ ਬੋਲ ਦਿੰਦਾ ਬਾਈ ਕਿਸੇ ਨੂੰ ਵੀ।
ਗਾਲ ਗੂਲ ਕੱਢ ਨੈਚੁਰਲ ਜਿਹਾ ਰਹਿੰਦਾ, ਮਤਲਬ ਆਪਣੇ ਵਾਂਗੂ ਹੀ।
ਹਾਂ, ਗਾਲਾਂ ਗੂਲਾਂ ਸਾਰਾ ਕੁਝ ਚੱਲਦਾ। ਹਾਂ, ਬੜਾ ਘੈਂਟ। ਦਿੱਲੀ 'ਚ ਆਟੋ 'ਚ ਫਿਰੀ ਜਾਂਦਾ ਸੀਗਾ ਬਾਈ, ਹਨਾ, ਇੱਥੇ SS motorcycle 'ਤੇ ਉਹ ਜੀ ਖਾਨ ਨਾਲ ਬੜੀਆਂ ਮਸਤੀਆਂ ਕਰਦਾ ਸਨੈਪਚੈਟ 'ਤੇ। ਬਹੁਤ ਹਸਮੁਖ ਬੰਦਾ ਯਾਰ, ਜਿਹੜਾ ਇਹੋ ਜਿਹੇ ਬੰਦੇ ਨਾਲ ਕੁਛ ਹੁੰਦਾ ਨਾ, ਬੜਾ ਮਾੜਾ ਲੱਗਦਾ ਬਾਈ ਇਹ ਬਹੁਤ। ਹਾਂ, ਜਿਵੇਂ ਬਾਈ ਹੁਣ ਕਹਿ ਰਿਹਾ ਵਾ ਕਿ ਮੈਂ ਫਿਰ ਹੁਣ ਸਿੰਗਲ ਆ ਨਾ, ਹੁਣ ਦੇਖਦਾ ਬਾਈ ਹੋਰ ਕੀ ਕਹਿੰਦਾ ਪਿਆ ਅੱਗੇ।
ਕਿਉਂਕਿ ਆਰਟਿਸਟ ਬੰਦਾ ਪਤਾ ਨਹੀਂ ਕਿੱਦਾਂ ਮੈਨੇਜ ਕਰੀ ਜਾਂਦੇ ਆ, ਪਰ ਮੇਰੇ ਤੋਂ ਨਹੀਂ ਹੁੰਦਾ। ਤੇ ਮੈਂ ਇਕੱਲਾ ਹੀ ਰਹਿ ਗਿਆ। ਤੇ ਇੱਕ ਮੇਰੇ ਕੋਲ 3 ਸਾਲ ਦਾ ਬੱਚਾ ਜੀ, ਉਹਦਾ ਨਾਮ ਅਵਤਾਰ।
ਅੱਛਾ, ਹਾਂ, ਜਵਾਕ ਵੀ ਸੀ ਇਹਦੇ ਕੋਲ, ਇੰਸਟਾਗ੍ਰਾਮ 'ਤੇ ਪਾਈ ਸੀ ਸਟੋਰੀ ਵੀਡੀਓ ਸ਼ਾਇਦ ਪਾਉਂਦਾ ਹੁੰਦਾ ਵਾ। ਤੇ ਭਰਾ, ਤੇ ਉਹ ਕਹਿੰਦਾ ਹੁਣ ਮੈਂ ਇਕੱਲਾ ਰਹਿ ਗਿਆ ਤੇ ਇਕੱਲਾ ਜਵਾਕ ਆ ਯਾਰ। ਬਾਈ ਜਰਾ ਆਵਾਜ਼ 'ਚ ਐਂ ਲੱਗੀ ਜਾਂਦਾ ਕਿ ਦਰਦ ਨਹੀਂ ਹੈਗਾ ਬਾਈ, ਬਹੁਤ ਫੀਲ ਹੁੰਦਾ ਯਾਰ, ਸਾਨੂੰ ਖੁਦ ਫੀਲ ਹੁੰਦਾ ਵਾ ਬਾਈ ਦਾ। ਉਹ ਬਹੁਤ ਘੈਂਟ ਬੰਦਾ ਯਾਰ, ਇਹੋ ਜਿਹੇ ਬੰਦੇ ਨਾਲ ਸਾਲਾ ਇਹ ਨਹੀਂ ਹੋਣਾ ਚਾਹੀਦਾ ਯਾਰ, ਵੈਸੇ ਤਾਂ ਕਿਸੇ ਨਾਲ ਨਹੀਂ ਹੋਣਾ ਚਾਹੀਦਾ। ਚੱਲ ਹੁਣ ਦੇਖਦੇ ਹਾਂ ਬਈ ਕੀ ਕਹਿੰਦਾ ਅੱਗੇ ਵੀਰਾ ਹੋਰ।
ਤੇ ਮੇਰੀ ਮਾਤਾ ਦਾ ਨਾਂ ਸੀ ਅਵਤਾਰ ਕੌਰ।
ਅੱਛਾ,
ਤੇ ਉਹਨੂੰ ਮੈਂ ਨਾਂ ਦਿੱਤਾ ਅਵਤਾਰ ਸਿੰਘ।
ਅਵਤਾਰ ਸਿੰਘ, ਅਵਤਾਰ ਮੰਮੀ ਦਾ ਨਾਮ।
ਅੱਛਾ, ਸਾਰੀ ਜ਼ਿੰਦਗੀ ਪਿਆਰ ਲੱਭਦਾ ਰਹਿੰਦਾ ਬੰਦਾ। ਮੇਰੀ ਮਾਤਾ ਕਹਿੰਦੀ ਸੀ ਜਾਣ ਤੋਂ ਪਹਿਲਾਂ ਵੀ ਗੈਰੀ ਵਿਆਹ ਕਰਾ ਲਾ। ਮੈਂ ਸੋਚਦਾ, ਮੈਂ ਕਿਹਾ ਪਤਾ ਨਹੀਂ ਕੱਲੀ ਕਹੀ ਜਾਂਦੀ ਇਹ। ਤੇ ਚਲੋ ਜੀ, ਮੈਂ ਗੋਰੀ ਨਾਲ ਵਿਆਹਿਆ ਗਿਆ ਬਾਹਰ, ਮੇਰੀ ਮਰਜ਼ੀ ਨਾਲ ਕਰਕੇ।
ਲੈ
ਮੇਰੇ ਮੰਮੀ ਵੀ ਹੈ ਨਹੀਂ ਸੀ, ਮੇਰੇ ਡੈਡੀ ਵੀ ਹੈ ਨਹੀਂ, ਕੱਲੀ ਕਹੀ ਜਾਂਦੀ ਇਹ। ਤੇ ਚਲੋ ਜੀ, ਮੈਂ ਗੋਰੀ ਨਾਲ ਵਿਆਹਿਆ ਗਿਆ ਬਾਹਰ, ਮੇਰੀ ਮਰਜ਼ੀ ਨਾਲ ਕਰਕੇ।
ਗੋਰੀ ਨਾਲ ਵਿਆਹ ਗਿਆ ਵੀਰਾ। ਵੀਰੇ ਯਾਰ ਤੂੰ ਤਾਂ ਦੱਸ ਹੋਰ ਪਾਸੇ ਬਦਲਾ ਲੈਣ ਚਲਾ ਗਿਆ ਸੀਗਾ ਫਿਰ ਤੂੰ, ਗਲਤ ਗੱਲ ਹੈ ਨਾ ਇਹ। ਤੂੰ ਵਿਆਹ ਤਾਂ ਪੰਜਾਬੀ ਕੁੜੀ ਨਾਲ ਕਰਾਉਣਾ ਸੀ ਪੰਦਰਾਂ, ਤੂੰ ਤਾਂ ਵਿਆਹ ਹੀ ਗੋਰੀ ਨਾਲ ਕਰਾਇਆ ਹੋਇਆ ਸੀਗਾ। ਗਲਤ ਗੱਲ ਆ ਯਾਰ, ਇਹ ਤਾਂ ਪੰਜਾਬੀ ਕੁੜੀ ਨਾਲ ਵਿਆਹ ਕਰਾਉਣਾ ਆਪਾਂ ਹੁਣ।
ਕੋਈ ਨਹੀਂ,
ਆਪਾਂ ਰਲ ਕੇ ਮੈਸੇਜ ਕਰ ਇੰਸਟਾਗ੍ਰਾਮ 'ਤੇ ਜੱਟਾ, ਗਰਦ ਉਠਾ ਦਾਂਗੇ, ਨੇਰ ਲਿਆ ਦਾਂਗੇ, ਝੱਖੜ ਲਿਆ ਦਾਂਗੇ, ਹਾੜ ਲਿਆ ਦਾਂਗੇ, ਸੁਨਾਮੀ ਲਿਆ ਦਾਂਗੇ, ਯਾਰ ਤੂੰ ਕੀ ਯਾਰ, ਤੂੰ ਦੱਸ ਗੋਰੀ ਨਾਲ ਵਿਆਹ ਕਰਾਈ ਫਿਰਦਾ ਯਾਰ।
ਨਾਲ ਆ ਤੇਰੇ। ਹੜ ਲਿਆ ਦਾਂਗੇ। ਬਸ ਬਾਲਾ ਹੀ।
ਚਲੋ ਯਾਰ ਚੱਲੀਏ ਉੱਠ ਕੇ ਯਾਰ,
ਉਹ ਨਹੀਂ ਵੀਰੇ, ਪੂਰਾ ਕਰਕੇ
ਨਾ ਰਿਐਕਸ਼ਨ ਲੈਂਦਾ।
ਕਮਾਲ ਆ ਯਾਰ, ਇਹ ਤਾਂ ਯਾਰ ਬੜੀ ਗਲਤ ਗੱਲ ਕੀਤੀ ਬਾਈ ਨੇ।
ਚੱਲਦੇ ਆ, ਪੂਰਾ ਕਰਕੇ ਚੱਲਦੇ।
ਚਲੋ ਦੇਖਦੇ ਆ ਇਹ ਵੀਡੀਓ ਮੈਂ ਇਸ ਕਰ ਬਾਈ ਕੋਈ ਐ ਨਾ ਕਹਿੰਦਾ ਮੈਂ ਲਾਈਕ ਕੀਤੀ ਹੋਈ ਹੈ ਵੀਡੀਓ, ਲਾਈਕ ਆਪਾਂ ਤਾਂ ਕੀਤੀ ਕਿ ਉੱਤੇ ਸ਼ੋਅ ਹੁੰਦੀ ਰਹੇ। ਮੈਨੂੰ ਦੇਖਿਆ ਕੁਛ ਨਹੀਂ ਸੀ ਜੀ, ਬਸ ਦੇਖਾਂਗੇ ਤੁਹਾਡੇ ਨਾਲ, ਕਿਉਂਕਿ ਰਿਐਕਸ਼ਨ ਦਿਲੋਂ ਨਿਕਲਣੇ ਚਾਹੀਦੇ ਨੇ।
ਮੇਰਾ ਮੰਮੀ ਵੀ ਹੈ ਨਹੀਂ ਸੀ, ਮੇਰੇ ਡੈਡੀ ਵੀ ਹੈ ਨਹੀਂ ਸੀ, ਤੇ ਜੀਜਾ ਸਾਡਾ ਉਦਾਂ ਨਹੀਂ ਬੋਲਦਾ ਸਾਡੇ ਨਾਲ। ਨਹੀਂ ਠੀਕ ਆ, ਬਹੁਤ ਘੈਂਟ ਬੰਦਾ ਜੀਜਾ ਜੀ, ਇਹ ਬਹੁਤ ਸੇਵਾ ਕਰਦਾ।
ਆ ਗਈ।
ਤੇ ਜਿਹੜਾ ਅਸਲੀ ਪਿਆਰ ਆ ਨਾ ਬੰਦਾ ਲੱਭਦਾ ਇਸ ਦੁਨੀਆ ਵਿੱਚ।
ਨਹੀਂ ਨਹੀਂ, ਉਹ ਕਹਿੰਦਾ ਜੀਜਾ ਦਾ ਜੀ ਖਾਨ ਕਹਿੰਦਾ ਬਹੁਤ ਸੇਵਾ ਕਰਦਾ ਉਹਦੀ,
ਓਏ ਪਤੰਦਰਾ,
ਅੱਛਾ ਅੱਛਾ ਜੀ ਜੀ।
ਜੀਜੇ ਪ੍ਰਾਹੁਣੇ ਹੋਣਾ ਦੇ ਜਿਹੜੇ।
ਪੈਸਾ ਪੁਸਾ ਜਿਹੜਾ ਪੈਸਾ ਤਾਂ ਹੱਥਾਂ ਦੀ ਮੈਲ ਆ ਭਾਈ, ਆ ਗਏ ਚੱਲ ਗਏ। ਅਸਲੀ ਪਿਆਰ ਤੁਹਾਡਾ ਤੁਹਾਡੀ ਔਲਾਦ ਵਿੱਚ, ਤੁਹਾਡੇ ਮੰਮੀ ਡੈਡੀ ਦਾ ਤੁਹਾਡੇ ਵਿੱਚ ਆ, ਉਹ ਹੱਲੇ ਨਹੀਂ ਪਤਾ ਲੱਗਣਾ, ਜਦੋਂ ਤੁਹਾਡੇ ਬੱਚੇ ਹੋਣੇ ਫੇਰ ਪਤਾ ਲੱਗਣਾ।
ਓਕੇ,
ਇੱਕ ਵਾਰੀ ਆਪਣੇ ਆਪ ਲਈ ਤਾੜੀ ਲਾਓ, ਇੱਥੋਂ ਚੰਗੀਆਂ ਪੜ੍ਹਾਈਆਂ ਕਰਕੇ ਜਾਓ, ਮੰਮੀ ਡੈਡੀ ਦਾ ਨਾਂ ਰੋਸ਼ਨ ਕਰੋ, ਚੰਗੇ ਪਾਸੇ ਲੱਗੋ, ਨਸ਼ੇ ਸ਼ਸ਼ੇ ਤੋਂ ਦੂਰ ਰਹੋ। ਇਹੀ ਕੁਛ ਚਾਹੁੰਦੇ ਪੇਰੈਂਟਸ, ਨਫੇ ਨਾਲ, ਹੋਰ ਕੁਛ ਨਹੀਂ ਚਾਹੁੰਦੇ, ਨਾ ਤੁਹਾਡੇ ਕੋਲ ਪੈਸਾ ਮੰਗਦੇ ਉਹ। ਸਵਾਦ ਲਓ ਜ਼ਿੰਦਗੀ ਦਾ, ਜਿਮ ਜੁਮ ਜਾਓ। ਮੈਂ ਵੈਸੇ ਪਹਿਲਾਂ ਵਿੱਚ ਜੇ ਮੇਰਾ ਵਿਆਹ ਹੋ ਗਿਆ ਸੀ, ਹੁਣ ਮੈਂ ਫੇਰ ਕੁਆਰਾ ਹੀ।
ਉਹ ਇਹ ਦੁਬਾਰਾ ਚੱਲ ਗਈ ਸਾਲੀ, ਦੁਬਾਰਾ ਇਹ ਦੋ ਵਾਰ ਸਰ, ਦੋ ਵਾਰ ਪਾਈ ਹੋਈ ਹੈ ਕਿਸੇ ਨੇ ਜੋੜ ਕੇ।
ਬੜੀ ਵੀਡੀਓ ਬਣਾਈ।
ਬਸ ਭਰਾਵਾ। ਲਓ ਜੀ, Garry Sandhu ਵੀਰੇ ਦਾ ਸ਼ਾਇਦ ਪਤਾ ਨਹੀਂ ਯਾਰ ਹੋ ਗਿਆ ਕਿ ਨਹੀਂ ਹੋਇਆ ਹਜੇ, ਪਤਾ ਨਹੀਂ ਆ। ਤੇ ਸਾਲਾ ਹੋਇਆ ਗਲਤ ਕੰਮ, ਕਿਉਂਕਿ ਬਹੁਤ ਹਸਮੁਖ ਯਾਰ, ਮੈਂ ਵਾਰ-ਵਾਰ ਕਹੀ ਜਾਂਦਾ, ਘੈਂਟ ਆ ਬੰਦਾ, ਜਿਹੜੀ ਗੱਲ ਆ। ਸਾਲਾ ਹੁਣ ਮਾੜਾ ਹੋਇਆ ਯਾਰ ਬਹੁਤ ਜ਼ਿਆਦਾ। ਬਾਕੀ ਤੂੰ ਕਰਾਇਆ ਹੀ ਗੋਰੀ ਨਾਲ ਵਿਆਹ, ਤੂੰ ਕੰਮ ਹੀ ਖਰਾਬ ਕੀਤਾ ਤੈਂ ਭਰਾਵਾ।
ਆਪਣੀ
ਹੁਣ ਤੇਰਾ ਹੁਣ ਆਪਾਂ ਲੱਭ ਕੇ ਦਵਾਂਗੇ, ਤੂੰ ਮੈਸੇਜ ਕਰ ਇੰਸਟਾਗ੍ਰਾਮ ਤੇ, ਅਸੀਂ ਤੈਨੂੰ ਦੱਸਾਂਗੇ ਕੁੜੀ ਲੱਭ ਕੇ ਵਧੀਆ ਜੀ, ਸਾਊ ਸਾਊ ਸ਼ਰੀਫ ਜਮੀ, ਜਿਹੜੇ ਤੂੰ ਐ ਕਹਿੰਦਾ ਬੈਠ ਇੱਥੇ ਤਾਂ ਸ਼ਾਮ ਤੱਕ ਇੱਥੇ ਹੀ ਬੈਠੀ ਰਹੇ ਤੇਰੇ ਕੋਲ, ਹਿੱਲੇ ਵੀ ਨਾ, ਪੁਤਲਾ ਹੀ ਬਣ ਜੇ।
ਹਿੱਲੇ ਵੀ ਨਾ।
ਮੂਰਤੀ ਲੈ ਕੇ ਦੇਵਾਂਗੇ।
ਨਹੀਂ ਯਾਰ ਬਾਈ ਯਾਰ, ਬਾਕੀ ਵੀਰੇ ਯਾਰ ਤੇਰੇ ਨਾਲ ਬਹੁਤ ਗਲਤ ਹੋਇਆ ਮੇਰਾ ਭਰਾ। ਬਾਕੀ ਕੋਈ ਨਹੀਂ, ਦਿਲ ਨਾ ਛੱਡੀ ਜੱਟਾ, ਤੇਰੇ ਨਾਲ ਆ, ਜਿੱਥੇ ਤੂੰ ਕਹੇਗਾ ਅੱਧੀ ਰਾਤ ਨੂੰ ਆਵਾਂਗੇ।
ਅੱਧੀ ਰਾਤ ਨੂੰ।
ਅੱਧੀ ਰਾਤ ਨੂੰ ਇਹ ਆਊਗਾ, ਅੱਧੀ ਰਾਤ ਨੂੰ ਇਹ ਆਊਗਾ।
ਉਵੇਂ ਨਹੀਂ ਨਹੀਂ, ਗਲਤ ਪਾਸੇ ਨਹੀਂ ਲੈ ਕੇ ਜਾਣੀ ਗੱਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ, ਉਦੋਂ ਤੱਕ ਆਪਣਾ ਤੇ ਆਪਣੀ ਧਿਆਨ ਰੱਖਿਓ। ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।